ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਵੱਲੋਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁਰੜ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ। ਇਹ ਚਰਨ ਸਿੰਘ ਹਨ। ਸੋ ਇਹਨਾਂ ਦੀ ਬੇਟੀ ਦਾ ਵਿਆਹ ਹੈ, ਸਪਨਾ ਕੌਰ ਦਾ। ਚਾਰ ਬੇਟੀਆਂ ਹਨ ਔਰ ਇੱਕ ਬੇਟਾ ਹੈ ਤੇ ਕਮਾਈ ਦਾ ਕੋਈ ਸਾਧਨ ਨਹੀਂ। ਇਹ ਆਪ ਵੀ ਚਰਨ ਸਿੰਘ ਦਿਹਾੜੀ ਮਿਹਨਤ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ ਤੇ ਆਪ ਸਰੀਰ ਕਰਕੇ ਤੰਦਰੁਸਤ ਨਹੀਂ ਰਹਿੰਦੇ, ਬਿਮਾਰੀ ਕਰਕੇ ਦਵਾਈ ਬੂਟੀ ਚੱਲਦੀ ਹੈ। ਸੋ ਇਸ ਪਰਿਵਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਵੱਲੋਂ ਬੇਨਤੀ ਕੀਤੀ ਸੀ ਕਿ ਸਾਡੀ ਸੁਪੁੱਤਰੀ ਦਾ ਵਿਆਹ ਹੈ, ਸਾਡੀ ਮਦਦ ਕੀਤੀ ਜਾਵੇ। ਸੋ ਇਹਨਾਂ ਦੀ ਗੁਹਾਰ ਨੂੰ ਸਵੀਕਾਰ ਕਰਦਿਆਂ ਹੋਇਆਂ 21,000 ਰੁਪਏ ਦੀ ਰਾਸ਼ੀ ਇਹ ਧੀ ਦੇ ਵਿਆਹ ਦੇ ਲਈ ਕਾਰਜਾਂ ਵਾਸਤੇ 21,000 ਰੁਪਈਆ ਭੇਜਿਆ ਗਿਆ, ਜੋ ਕਿ ਪਰਿਵਾਰ ਨੂੰ ਪੰਚਾਇਤ ਦੀ ਮੌਜੂਦਗੀ ਵਿੱਚ ਪ੍ਰਾਪਤ ਹੋ ਚੁੱਕਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਸੰਗਤ ਵੀਰ ਅਤੇ ਭੈਣ, ਜਿਨ੍ਹਾਂ ਨੇ ਐਡਾ ਵੱਡਾ ਉਦਮ ਕਰਕੇ ਇਹ ਪਰਿਵਾਰ ਦੀ, ਗਰੀਬ ਪਰਿਵਾਰ ਦੀ ਗੁਹਾਰ ਨੂੰ ਸਵੀਕਾਰ ਕੀਤਾ ਹੈ। ਨਗਰ ਪੰਚਾਇਤ ਵੱਲੋਂ, ਸਾਰੇ ਨਗਰ ਵਾਸੀਆਂ ਵੱਲੋਂ ਇਟਲੀ ਦੇ ਵੀਰਾਂ ਤੇ ਭੈਣਾਂ ਦਾ ਕੋਟਾਨ ਕੋਟ ਧੰਨਵਾਦ ਕੀਤਾ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਕਰਨ ਦਾ ਉਦਮ ਬਖਸ਼ਿਸ਼ ਕਰਨ, ਗਰੀਬਾਂ ਦੀ, ਬੇਸਹਾਰਿਆਂ ਦੀ ਬਾਂਹ ਫੜਨ, ਇਸੇ ਤਰ੍ਹਾਂ ਕਿਰਤ ਕਮਾਈਆਂ ਸਤਿਗੁਰੂ ਸਫਲੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।